ਦੋ ਮਿੱਤਰ ਅਤੇ ਰਿੱਛ। ਇੱਕ ਨਗਰ ਵਿੱਚ ਦੋ ਮਿੱਤਰ ਰਹਿੰਦੇ ਸਨ। ਉਹ ਇਕੱਠੇ ਹੀ ਘੁੰਮਦੇ ਫਿਰਦੇ ਰਹਿੰਦੇ ਸਨ। ਇੱਕ ਦਿਨ ਉਹ ਇੱਕ ਜੰਗਲ ਵਿੱਚੋਂ ਲੰਘ ਰਹੇ ਸਨ। ਉਹਨਾਂ ਨੇ ਦੇਖਿਆ ਕਿ ਸਾਹਮਣੇ ਇੱਕ ਰਿੱਛ ਆ ਰਿਹਾ ਸੀ। ਇੱਕ ਮਿੱਤਰ ਜਲਦੀ ਨਾਲ ਨੇੜੇ ਦੇ ਰੁੱਖ ਉੱਤੇ ਚੜ੍ਹ ਗਿਆ। ਦੂਜੇ ਮਿੱਤਰ ਨੂੰ ਰੁੱਖ ਉੱਤੇ ਚੜ੍ਹਨਾ ਨਹੀਂ ਆਉਂਦਾ ਸੀ। ਉਸ ਨੇ ਆਪਣੇ ਮਿੱਤਰ ਨੂੰ ਕਿਹਾ ਕਿ ਉਹ ਰੁੱਖ ਉੱਤੇ ਚੜ੍ਹਨ ਲਈ ਉਸ ਦੀ ਮਦਦ ਕਰੇ, ਪਰ ਉਸ ਦਾ ਮਿੱਤਰ ਨਾ ਮੰਨਿਆ। ਹੇਠਾਂ ਵਾਲੇ ਮਿੱਤਰ ਨੂੰ ਕੁਝ ਵੀ ਨਹੀਂ ਸੀ ਸੁੱਝ ਰਿਹਾ। ਅਚਾਨਕ ਉਸ ਨੂੰ ਯਾਦ ਆਇਆ, ਰਿੱਛ ਮੁਰਦਾ ਜੀਵ ਨੂੰ ਨਹੀਂ ਖਾਂਦਾ। ਰਿੱਛ ਨੇੜੇ ਆਉਂਦਾ ਜਾ ਰਿਹਾ ਸੀ, ਇਸ ਲਈ ਉਹ ਆਪਣਾ ਸਾਹ ਰੋਕ ਕੇ ਧਰਤੀ ਉੱਤੇ ਲੰਮਾ ਪੈ ਗਿਆ। ਰਿੱਛ ਨੇ ਨੇੜੇ ਆ ਕੇ ਉਸ ਨੂੰ ਸੁੰਘਿਆ ਅਤੇ ਮੁਰਦਾ ਸਮਝ ਕੇ ਉਸ ਨੂੰ ਛੱਡ ਕੇ ਚਲਾ ਗਿਆ। ਰਿੱਛ ਦੇ ਜਾਣ ਤੋਂ ਬਾਅਦ ਉਹ ਉੱਠ ਖੜ੍ਹਾ ਹੋਇਆ। ਦੂਜਾ ਮਿੱਤਰ ਵੀ ਰੁੱਖ ਤੋਂ ਹੇਠਾਂ ਉਤਰ ਆਇਆ। ਉਹ ਹੇਠਾਂ ਵਾਲੇ ਮਿੱਤਰ ਨੂੰ ਪੁੱਛਣ ਲੱਗਾ ਕਿ ਰਿੱਛ ਤੇਰੇ ਕੰਨ ਵਿੱਚ ਕੀ ਕਹਿ ਰਿਹਾ ਸੀ? ਉਸ ਦਾ ਮਿੱਤਰ ਬੋਲਿਆ, ਰਿੱਛ ਨੇ ਮੈਨੂੰ ਇਹ ਕਿਹਾ ਹੈ ਕਿ ਸਵਾਰਥੀ ਮਿੱਤਰਾਂ ਤੋਂ ਬਚ ਕੇ ਰਹੋ, ਇਹਨਾਂ ਦਾ ਕਦੇ ਵੀ ਵਿਸ਼ਵਾਸ ਨਾ ਕਰੋ, ਇਹ ਮੁਸੀਬਤ ਵਿੱਚ ਕੰਮ ਨਹੀਂ ਆਉਂਦੇ। ਆਪਣੇ ਮਿੱਤਰ ਦਾ ਇਹ ਉੱਤਰ ਸੁਣ ਕੇ ਉਹ ਬਹੁਤ ਸ਼ਰਮਿੰਦਾ ਹੋਇਆ। ਸਿੱਖਿਆ: ਮਿੱਤਰ ਉਹ ਜੋ ਮੁਸੀਬਤ ਵਿੱਚ ਕੰਮ ਆਵੇ ਜਾਂ ਸਵਾਰਥੀ ਮਿੱਤਰਾਂ ਤੋਂ ਬਚੋ।